ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਦਾ ਦਿਨ ਲੰਘਿਆ ਗਾ, ਬਹੁਤ ਹੀ ਮੰਦਭਾਗਾ ਸੀਗਾ, ਹੈ ਨਾ। ਘਰਾਂ ਦੇ ਚਿਰਾਗ ਬੁਝੇ ਨੇਗੇ, ਜਿਨ੍ਹਾਂ ਤੋਂ ਉਮੀਦਾਂ ਸਨ ਕਿ ਵੱਡੇ ਹੋ ਕੇ ਕੁਛ ਕਰਨਗੇ, ਹੈ ਨਾ। ਸਕੂਲ ਨੂੰ ਸਾਡਾ ਜਿਹੜਾ ਵਿਦਿਆਲਿਆ ਆਖਿਆ ਜਾਂਦਾ, ਮੰਦਰ ਆਖਿਆ ਜਾਂਦਾ, ਉੱਥੇ ਪੜ੍ਹਨ ਗਏ ਸੀਗੇ। ਸ਼ਾਇਦ ਹੁਣ ਉਹ ਮਾਂ ਬਾਪਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਜ਼ਰੂਰ ਹੋਊਗੀ ਕਿ ਸ਼ਾਇਦ ਉਹਨਾਂ ਨੂੰ ਘਰੇ ਰੱਖ ਲੈਂਦੇ ਆਪਾਂ, ਹੈ ਨਾ। ਕਿਉਂਕਿ ਜਿਹੜੀ ਗਲਤੀ ਹੁੰਦੀ ਆ, ਉਹ ਬੰਦਾ ਹਮੇਸ਼ਾ ਕੁਛ ਨਾ ਕੁਛ ਸੋਚਦਾ ਰਹੂਗਾ ਸਾਰੀ ਜ਼ਿੰਦਗੀ ਹੁਣ, ਹੈ ਨਾ, ਜਿੰਨਾ ਟਾਈਮ ਉਹਨਾਂ ਦੇ ਸਾਹ ਚੱਲਦੇ ਨੇ, ਉਹਨਾਂ ਦੇ ਮਾਪਿਆਂ ਦੇ, ਹੈ ਨਾ, ਨੈਣ ਪ੍ਰਾਣ ਚੱਲਦੇ ਨੇ, ਉਹ ਸੋਚਦੇ ਰਹਿਣਗੇ ਵੀ ਅਸੀਂ ਨਾ ਭੇਜਦੇ, ਅਸੀਂ ਨਾ ਉਹ ਕਰਦੇ। ਸਕੂਲ ਜਾਣ ਤੋਂ ਪਹਿਲਾਂ ਇੱਕ ਅੱਧੇ ਬੱਚੇ ਨੇ ਬਹਾਨਾ ਵੀ ਲਾਇਆ ਹੋਊਗਾ, ਜਿਵੇਂ ਅਕਸਰ ਬੱਚਿਆਂ ਦਾ ਉਹ ਹੁੰਦਾ, ਹੈ ਨਾ। ਉਹ ਚੀਜ਼ਾਂ ਮਤਲਬ ਹੁਣ ਸਾਰੀ ਜ਼ਿੰਦਗੀ ਉਹਨਾਂ ਨੂੰ ਤੰਗ ਕਰਨਗੀਆਂ।
ਦੇਖੋ, ਬੱਚਿਆਂ ਨੂੰ ਆਪਾਂ ਸੋਚੀਏ ਵੀ ਉਹਨਾਂ ਨੂੰ ਕੀ ਪਤਾ ਸੀ ਵੀ ਅੱਜ ਅਸੀਂ ਵਾਪਸ ਨਹੀਂ ਆਉਣਾ।
ਕੀ ਪਤਾ ਸੀਗਾ, ਹਾਂ। ਤੇ ਕਈ ਕਹਿੰਦੇ ਨੇ ਕਿ ਟਿੱਪਰ ਖੜ੍ਹਾ ਸੀਗਾ, ਕਈ ਕਹਿੰਦੇ ਨੇ ਚੱਲ ਰਿਹਾ ਸੀਗਾ। ਚਲੋ ਇਹ ਤਾਂ ਹੁਣ ਪੁਲਿਸ ਨੇ ਦੇਖਣਾ ਗਾ, ਇਹ ਤਾਂ ਪ੍ਰਸ਼ਾਸਨ ਨੇ ਦੇਖਣਾ ਗਾ। ਪਰ ਜੇ ਖੜ੍ਹਾ ਵੀ ਹੈਗਾ ਸੀਗਾ ਤਾਂ ਕਿਉਂ ਖੜ੍ਹਾ ਸੀਗਾ ਸੜਕ ਦੇ ਉੱਤੇ, ਹੈ ਨਾ? ਤੇ ਮੌਕੇ ਦੇ ਉੱਤੇ ਜਿਹੜੀ ਇਹ ਦਰਿੰਦਗੀ ਹੋਈ ਆ, ਜਿਹੜਾ ਇਹ ਪਾਪ ਹੋਇਆ, ਹੈ ਨਾ, ਸਭ ਤੋਂ ਪਹਿਲਾਂ ਤਾਂ ਪਾਪ ਆ ਯਾਰ ਇਹ ਕੋਮਲ ਕਲੀਆਂ, ਹੈ ਨਾ, ਜਿਵੇਂ ਕਹਿੰਦੇ ਹੁੰਦੇ ਨੇ ਵੀ ਉਹ ਮਤਲਬ ਹੱਥਾਂ ਦੇ ਵਿੱਚ
ਇੱਕ ਕਿਸੇ ਘਰ ਦਾ ਚਿਰਾਗ ਬੁਝਣ ਵਾਲੀ ਗੱਲ ਹੈ ਨਾ।
ਜਦੋਂ ਉਹ ਚੀਜ਼ਾਂ ਦੇਖਦੇ ਆ ਸਿਮਰ ਵੀਰੇ, ਆਪਦੇ ਬੱਚੇ ਅੱਗੇ ਆ ਜਾਂਦੇ ਨੇ, ਹੈ ਨਾ। ਮੈਂ ਸੋਚ ਰਿਹਾ ਸੀ ਕੱਲ੍ਹ ਵੀ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਆਪਾਂ ਆਪਣੇ ਬੱਚਿਆਂ ਨੂੰ ਸਕੂਲ ਕਿਵੇਂ ਭੇਜਾਂਗੇ?
ਇਹੋ ਜਿਹੀਆਂ ਘਟਨਾਵਾਂ ਬਈ ਸੁਣ ਕੇ, ਦੇਖ ਕੇ ਇੱਕ ਦਿਲ ਹੱਲ ਜਾਂਦਾ ਹੈ ਨਾ।
ਹੱਲ ਜਾਂਦਾ ਹੈ ਨਾ।
ਦਿਲ ਹੱਲ ਜਾਂਦਾ ਵੀ ਆਪਣੇ ਬੱਚੇ ਵੀ ਕੱਲ੍ਹ ਨੂੰ ਪੜ੍ਹਨ ਜਾਣਗੇ।
ਬੱਚੇ ਕੱਲ੍ਹ ਨੂੰ ਪੜ੍ਹਨ ਜਾਣਗੇ, ਕਿਸੇ ਨਾਲ ਵੀ ਹੋ ਸਕਦੀਆਂ ਨੇ। ਰੱਬ ਨਾ ਕਰੇ ਕੱਲ੍ਹ ਨੂੰ ਆਪਣੇ ਬੱਚਿਆਂ ਨਾਲ ਇਹ ਚੀਜ਼ ਵਾਪਰੇ, ਹੈ ਨਾ। ਸੋ ਇਹ ਚੀਜ਼ਾਂ ਤੇ ਅਲਰਟ ਹੋਣ ਦੀ ਜ਼ਰੂਰਤ ਆ ਗਈ। ਚਲੋ ਜੇਕਰ ਆਪਾਂ ਟਿੱਪਰ ਵਾਲੇ ਦੀ ਗਲਤੀ ਮੰਨਦੇ ਹਾਂ, ਹੈ ਨਾ, ਜਿਹੜਾ ਮੁੰਡਾ ਚਲਾ ਰਿਹਾ ਸੀਗਾ ਆਪਣਾ ਗੱਡੀ ਨੂੰ, ਇਨੋਵਾ ਗੱਡੀ ਸੀ, ਉਹਦੀ ਵੀ ਮੌਕੇ ਦੇ ਉੱਤੇ ਡੈਥ ਹੋ ਗਈ। ਸਟੀਅਰਿੰਗ ਨਾਲ ਉਹਦਾ ਜਿਹੜਾ ਸਾਹ ਰੁਕ ਗਿਆ, ਹੈ ਨਾ। ਪਰ ਉਹ ਚੀਜ਼ਾਂ ਤੇ ਜਾਂਚ ਜ਼ਰੂਰ ਕਰਨੀ ਚਾਹੀਦੀ ਆ ਵੀ ਹੋਈ ਕੀ ਆ, ਹੈ ਨਾ, ਚੀਜ਼। ਜੇਕਰ ਟਿੱਪਰ ਵਾਲੇ ਦੀ ਗਲਤੀ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਜਾਂ ਫਿਰ ਕੀ ਕੀ ਗੱਲ ਹੋਈ ਆ, ਇਹਦੇ ਵਿੱਚ ਗਹਿਰਾਈ ਦੇ ਵਿੱਚ ਜਾਣਾ ਚਾਹੀਦਾ। ਜੇ ਅਸੀਂ ਸਾਡੇ ਪਿੰਡ ਵਾਲੀਆਂ ਸੜਕਾਂ ਦੀ ਗੱਲਬਾਤ ਕਰੀਏ, ਜਿਸ ਦੇ ਵੀ ਹੈਗੇ ਨੇ, ਹੈ ਨਾ, ਜੋ ਵੀ ਹੈਗਾ ਇਹਦੇ ਪਿੱਛੇ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਇੱਕ ਰਸਤਾ ਪੱਕਾ ਕੱਢਿਆ ਜਾਵੇ ਕਿ ਆਹ ਰਸਤੇ ਹੀ ਜਾਣਾ ਬਾਈ ਤੁਸੀਂ। ਜੇ ਹੁਣ ਸਾਡੇ ਪਿੰਡ ਬੁਜ਼ੁਰਗ ਦੀ ਗੱਲਬਾਤ ਕਰੀਏ ਅਸੀਂ, ਇੱਥੋਂ ਟਰਾਲੇ ਚੱਲਦੇ ਨੇ, ਟਿੱਪਰ ਚੱਲਦੇ ਨੇ, ਹੈ ਨਾ, ਲੋਡ ਹੁੰਦੇ ਨੇ। ਰੱਬ ਨਾ ਕਰੇ ਕੋਈ ਉਨੀ ਇੱਕੀ ਵਾਪਰਦੀ ਆ, ਕੋਈ ਬੱਚਾ ਉਹਦੇ ਅੱਗੇ ਆਉਂਦਾ ਤਾਂ ਕੌਣ ਜ਼ਿੰਮੇਵਾਰ ਆ?
ਤੁਸੀਂ ਤੁਹਾਡੇ ਪਿੰਡ ਦੀ ਗੱਲ ਕੀਤੀ ਆ, ਅਗਲਾ ਪਿੰਡ ਪ੍ਰੇਮ ਸਿੰਘ ਵਾਲਾ ਆਉਂਦਾ ਜੀ। ਉਸ ਤੋਂ ਲਾ ਕੇ ਬਈ ਐਂ ਲਾ ਲਓ ਵੀ ਤੁਹਾਨੂੰ ਪ੍ਰੇਮ ਸਿੰਘ ਵਾਲੇ ਦੇ ਵੱਡੇ ਰੋਡ ਤੱਕ ਜਿੰਨਾ ਚਿਰ ਤੁਸੀਂ ਸਾਈਡ ਨਹੀਂ ਲੈ ਸਕਦੇ ਗੱਡੀ ਚੋਂ ਭਾਵੇਂ ਮੋਟਰਸਾਈਕਲ ਤੋਂ।
ਸਾਈਡ ਨਹੀਂ ਮਿਲਦੀ ਹੈਗੀ।
ਉਹ ਕਿਹੜਾ ਦੇਖਦੇ ਨੇ ਪਤੰਦਰ ਪਿੱਛੇ? ਪਿੱਛੇ ਨਹੀਂ ਦੇਖਦੇ ਉਹ ਕੀ ਆ ਰਿਹਾ ਕੀ ਨਾ ਆ ਰਿਹਾ। ਕਿਸੇ ਨੂੰ ਕੋਈ ਐਮਰਜੈਂਸੀ ਹੈ, ਕਿਸੇ ਲੇਡੀਜ਼ ਦੇ ਕੋਈ ਬੱਚਾ ਹੋਣ ਵਾਲਾ ਹੈ, ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕੋਈ ਦੁਰਘਟਨਾ ਕਿਸੇ ਨਾਲ ਵਾਪਰ ਗਈ, ਸਾਈਡ ਨਹੀਂ ਤੁਹਾਨੂੰ ਮਿਲਦੀ।
ਸਾਈਡ ਨਹੀਂ ਮਿਲਦੀ।
ਤੁਹਾਨੂੰ ਜਗ੍ਹਾ ਬਦਲਣੀ ਪਊਗੀ ਵੀ ਅਸੀਂ ਹੋਰ ਪਿੰਡ ਵਿੱਚ ਦੀ ਲੰਘ ਜਾਈਏ, ਉਹ ਨਹੀਂ ਦੇਖਦੇ ਪਰ।
ਨਾਲੇ ਸੜਕਾਂ ਦਾ ਕਿੰਨਾ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ।
ਸਾਰੀਆਂ ਸੜਕਾਂ ਦੀ ਰਾਂਦ ਕੱਟਤੀ ਇਹਨਾਂ ਨੇ।
ਸੜਕਾਂ ਟੁੱਟਦੀਆਂ ਤੇ ਇਹਨਾਂ ਕਾਰਨ ਟੁੱਟਦੀਆਂ ਨੇ।
ਬਿਲਕੁਲ।
ਤੇ ਇੱਕ ਸਾਲ ਪਹਿਲਾਂ ਇੱਕ ਮੈਂ ਜਿਹੜਾ ਹਾਦਸਾ ਹੋਇਆ ਸੀਗਾ ਸਾਡੇ ਨਾਲ, ਅਸੀਂ ਸਰਹਿੰਦ ਤੋਂ ਆ ਰਹੇ ਸੀਗੇ, ਸਰਹਿੰਦ ਤੋਂ ਪਹਿਲਾਂ ਅਸੀਂ ਕੈਂਚੀਆਂ ਦੇ ਵਿੱਚ ਆ ਕੇ ਖੜ੍ਹੇ ਸਮਾਣੇ, ਪਿੱਛੋਂ ਟਿੱਪਰ ਆਇਆ, ਉਹਦੀ ਡਰਿੰਕ ਕੀਤੀ ਹੋਈ ਸੀ, ਆਪਣੀ ਗੱਡੀ ਨੂੰ ਖਿੱਚ ਕੇ ਲੈ ਗਿਆ ਬਹੁਤ ਦੂਰ ਤੱਕ।
ਉਹ ਤੋਂ ਬਾਅਦ ਅਸੀਂ ਦੇਖਿਆ ਵੀ ਹੋ ਕੀ ਗਿਆ, ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ, ਜਿਵੇਂ ਅਚਾਨਕ ਅਸੀਂ ਇੰਨੇ ਜ਼ਿਆਦਾ ਸ਼ੌਕ ਹੋ ਗਏ ਹਨਾ ਵੀ ਕੀ ਚੀਜ਼ ਹੋਈ ਹੈ ਇਹ। ਪਰ ਇਹ ਘਟਨਾਵਾਂ ਨਿੱਤ ਵਾਪਰ ਰਹੀਆਂ ਨੇਗੀਆਂ। ਜੋ ਵੀ ਹੈਗਾ ਇਹਦੇ ਪਿੱਛੇ ਜਿਨ੍ਹਾਂ ਦੇ ਵੀ ਹੈਗੀਆਂ ਨੇ ਇਹ ਚੀਜ਼ਾਂ ਹਨਾ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਅੱਜ ਛੋਟੇ ਛੋਟੇ ਬੱਚਿਆਂ ਨਾਲ ਹੋਈਆਂ ਨੇ, ਕੱਲ੍ਹ ਨੂੰ ਚੀਜ਼ਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਣਗੀਆਂ, ਜਿਹੜੇ ਵੀਡੀਓ ਦੇਖ ਰਹੇ ਨੇ, ਆਪਣੇ ਬੱਚਿਆਂ ਨਾਲ ਵੀ ਹੋਣਗੀਆਂ।
ਇਹ ਘਟਨਾ ਬਾਈ ਵਾਪਰੀ ਹੈ ਕੱਲ੍ਹ ਦੀ, ਸਮਾਣੇ ਵਾਲੀ, ਜਿਹੜੀ ਛੇ ਸੱਤ ਬੱਚੇ ਚਲੇ ਗਏ ਦੁਨੀਆ ਤੋਂ ਤੇ ਇੱਕ ਡਰਾਈਵਰ ਦੀ ਡੈਥ ਹੋ ਗਈ। ਉਸ ਤੋਂ ਬਾਅਦ ਹੁਣ ਆਪਾਂ ਇਸ ਤੇ ਗੱਲਬਾਤ ਕਰ ਰਹੇ ਹਾਂ, ਚਰਚਾਵਾਂ ਸ਼ੁਰੂ ਹੋ ਗਈਆਂ। ਲੋਕਾਂ ਦੇ ਮਨਾਂ 'ਚ ਪਹਿਲਾਂ ਵੀ ਇਹਨਾਂ ਦੇ ਪ੍ਰਤੀ ਗੱਲਬਾਤ ਕਿ ਟਿੱਪਰਾਂ ਦਾ ਯਾਰ ਕੋਈ ਹੱਲ ਹੋਣਾ ਚਾਹੀਦਾ, ਇਹ ਬਹੁਤ ਨਜਾਇਜ਼ ਹੀ ਹੈ, ਧੱਕਾ ਹੀ ਹੈ, ਹਨਾ।
ਹੈਗਾ ਸੀਗਾ ਇੱਕ ਗੱਲ ਹੋਰ ਵੀ ਹੈ, ਜੇ ਆਪਾਂ ਦੂਜੇ ਪਾਸੇ ਨਾਲ ਦੇਖੀਏ ਹਨਾ, ਲੋਕ ਮਿੱਟੀ ਚੁਕਾ ਰਹੇ ਨੇ, ਮਿੱਟੀ ਵੀ ਤਾਂ ਪੰਜਾਬ 'ਚੋਂ ਬਰਬਾਦ ਹੋ ਰਹੀ ਹੈਗੀ। ਥੋੜ੍ਹੇ ਜਿਹੇ ਟਾਈਮ ਨੂੰ, ਜਿਵੇਂ ਅਸੀਂ ਪਹਿਲਾਂ ਦੱਸਿਆ ਸੀਗਾ ਕਿ ਹੁਣ ਆਪਾਂ ਥੋੜ੍ਹੇ ਜਿਹੇ ਲਾਲਚ ਪਿੱਛੇ ਮਿੱਟੀ ਚੁਕਾ ਰਹੇ ਹਾਂ ਆਪਣੇ ਪੰਜਾਬ ਨੂੰ, ਆਪਣੇ ਮਾਲਵੇ 'ਚ ਜ਼ਿਆਦਾ ਚੀਜ਼ ਆ ਇਹ ਜਿਹੜਾ ਗਰੋਹ ਹੈਗਾ, ਐਕਟਿਵ ਆ ਇਹ, ਜਿਵੇਂ ਡੇਲੀ ਇਹਨਾਂ ਨੇ ਟਰਾਲੇ ਲੈ ਕੇ ਪਤਾ ਨਹੀਂ ਕਿੱਥੇ ਜਾਂਦੇ ਨੇ ਇਹ, ਮੋਹਾਲੀ ਜਾਂਦੇ ਨੇ, ਪਤਾ ਨਹੀਂ ਪਟਿਆਲੇ ਜਾਂਦੇ ਨੇ, ਕਿੱਥੇ ਜਾਂਦੇ ਨੇ। ਉਹ ਚੀਜ਼ਾਂ ਨਾਲ ਮਿੱਟੀ ਵੀ ਤਾਂ ਖਤਮ ਹੋ ਰਹੀ ਹੈ ਜੇ ਆਪਾਂ ਦੂਜਾ ਪਹਿਲੂ ਦੇਖੀਏ ਤਾਂ। ਇਹ ਤਾਂ ਥੋੜ੍ਹੇ ਜਿਹੇ ਸਮੇਂ ਤੱਕ ਆਪਾਂ ਨੂੰ ਚੁੱਲ੍ਹੇ ਲਿਪਣ ਨੂੰ ਨਹੀਂ ਮਿੱਟੀ ਬਚਣੀ ਹੈਗੀ ਇੱਥੇ।
ਬਿਲਕੁਲ।
ਤੇ ਬਹੁਤ ਜ਼ਿਆਦਾ ਮਨ ਦੇ ਵਿੱਚ ਜਿਹੜਾ ਰੋਸ ਆਗਾ, ਦਰਦ ਆਗਾ, ਗੁੱਸਾ ਵੀ ਆਗਾ ਉਹ ਲੋਕਾਂ ਪ੍ਰਤੀ, ਜਿਹੜਾ ਮੌਕੇ ਦੇ ਉੱਤੋਂ ਟਿੱਪਰ ਨੂੰ ਛੱਡ ਕੇ ਭੱਜ ਗਿਆ। ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਅੱਜ
ਨੰਨੇ ਮੁੰਨੇ ਬੱਚਿਆਂ ਦੀ ਆਪਣਾ ਦੇਖ ਕੇ ਨਾ,
ਸੁਪਨੇ ਸੀਗੇ, ਕੁਛ ਬਣਨਾ ਸੀਗਾ ਉਹਨਾਂ ਨੇ, ਹਨਾ।
ਮਾਂ ਪਿਓ ਦਾ ਉਹਨਾਂ ਦਾ ਦੁੱਖ ਦੇਖ ਕੇ ਝੱਲਿਆ ਨਹੀਂ ਜਾ ਰਿਹਾ।
ਮੁੰਡਾ ਤੇ ਕੁੜੀ ਦੋਵੇਂ ਸਕੇ ਭਰਾ ਸੀ, ਜਿਹਨਾਂ ਦੀ ਡੈਥ ਹੋਈ ਆ। ਮੁੰਡਾ ਛੋਟਾ ਸੀਗਾ 8 ਸਾਲ ਦਾ, ਕੁੜੀ ਮੇਰਾ ਖਿਆਲ ਆ 11-12 ਸਾਲ ਦੀ।
ਸਮਾਣਾ ਦੇ ਮੇਰੇ ਖਿਆਲ ਸੱਚਦੇਵਾ ਪਰਿਵਾਰਾਂ ਚੋਂ ਸੀ।
ਹਾਂ, ਸੱਚਦੇਵਾ ਕੁਛ ਮਤਲਬ ਏਦਾਂ। ਬਹੁਤ ਇਸ ਚੀਜ਼ ਦਾ ਰੋਸ ਆਗਾ, ਬਹੁਤ ਦੁੱਖ ਆਗਾ, ਹਨਾ। ਜੇਕਰ ਕੋਈ ਇਹ ਇਸ ਚੀਜ਼ ਦੇ ਮਤਲਬ ਖਿਲਾਫ ਪ੍ਰੋਟੈਸਟ ਕਰਦੇ ਨੇ ਤਾਂ ਸਾਡਾ ਚੈਨਲ ਜਿਹੜਾ ਤੁਹਾਡੇ ਨਾਲ ਆ ਕੇ ਬੈਠੂਗਾ, ਕਿਉਂਕਿ ਇਹ ਚੀਜ਼ ਦੇ ਵਿੱਚ ਕੋਈ ਝਿਜਕ ਨਹੀਂ ਹੈਗੀ। ਜਿਹੜੀ ਚੀਜ਼ ਨਹੀਂ ਹੋਣੀ ਚਾਹੀਦੀ ਹੈਗੀ, ਉਹ ਚੀਜ਼ਾਂ ਇੱਥੇ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਹਨਾ। ਤੇ ਸੜਕਾਂ ਦਾ ਵੀ ਜਿਹੜਾ ਨੁਕਸਾਨ ਹੋ ਰਿਹਾ, ਸੜਕਾਂ ਤੋਂ ਵੱਡਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਇਆ, ਜਿਹੜਾ ਸਾਡੇ ਤੋਂ ਉਮੀਦ ਨਹੀਂ ਸੀ, ਉਮੀਦ ਤੋਂ ਬਾਅਦ ਦੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਕਿ ਛੋਟੇ ਛੋਟੇ ਬੱਚਿਆਂ ਦੀ, ਕੋਈ ਇੱਕ ਅੱਧਾ ਹੁੰਦਾ ਬੱਚਾ ਜਰ ਲੈਂਦਾ ਹੁੰਦਾ ਹਨਾ ਵੀ ਹਾਂ ਚਲੋ ਇੱਕ
ਕੁਦਰਤੀ ਚਲੋ ਹੋ ਗਈ ਘਟਨਾ ਕੋਈ,
ਪਰ ਇਕੱਠੇ ਸੱਤ ਬੱਚੇ ਹਨਾ, ਉਹ ਚੀਜ਼ ਮਤਲਬ ਇੱਕ ਖੁਦ ਡਰਾਈਵਰ।
ਨਾ ਝੱਲਣ ਯੋਗ ਦੁੱਖ ਹੈ।
ਨਾ ਝੱਲਣ ਯੋਗ ਦੁੱਖ ਹੈਗਾ। ਚਲੋ ਸਰਕਾਰ ਨੇ, ਪ੍ਰਸ਼ਾਸਨ ਨੇ ਹਜੇ ਤੱਕ ਤਾਂ ਬਹੁਤ ਸਾਥ ਦਿੱਤਾ, ਪਰ ਅੱਗੇ ਦੇਖਣਾ ਹੋਊਗਾ ਕਿ ਹੁਣ ਕਾਰਵਾਈ ਕੀ ਹੁੰਦੀ ਆ। ਜੇ ਆਪਾਂ ਨੂੰ ਐਂ ਦੇਖਣ ਨੂੰ ਮਿਲਣਗੇ ਸੜਕਾਂ ਦੇ ਉੱਤੇ ਇਹ ਟਿੱਪਰ, ਫਿਰ ਤਾਂ ਬਹੁਤ ਇਹ ਗਿਰੀ ਹੋਈ ਗੱਲ ਆ।
ਰਿਸਕ ਵਾਲੀ, ਬਹੁਤ ਵੱਡੇ ਰਿਸਕ ਵਾਲੀ ਗੱਲ ਹੈ।
ਰਿਸਕ ਤਾਂ ਹੈਗੀ ਆ ਇਹਦੇ ਵਿੱਚ। ਫਿਰ ਇਹ
ਮਨ ਦੇ ਵਿੱਚ ਇੱਕ ਡਰ ਵੀ ਜ਼ਰੂਰ ਹੈ।
ਜਿਹੜੇ ਬੱਚੇ ਨੇ ਨਾ, ਉਹਨਾਂ ਦੀ ਆਤਮਾ ਨੂੰ ਉਦੋਂ ਤੱਕ ਸ਼ਾਂਤੀ ਨਹੀਂ ਮਿਲਦੀ ਹੈਗੀ ਜਦੋਂ ਤੱਕ ਇਹ ਰੁਕਦੇ ਨਹੀਂ ਹੈਗੇ, ਜਦੋਂ ਤੱਕ ਉਹ ਬੰਦੇ ਨੂੰ ਸਜ਼ਾ ਨਹੀਂ ਮਿਲਦੀ ਹੈਗੀ ਜਿਹਨੇ ਚੀਜ਼ ਕੀਤੀ ਆ, ਤੇ ਜਿਹੜਾ ਗਰੋਹ ਆ ਇਹ ਬੰਦ ਨਹੀਂ ਹੁੰਦਾ ਹੈਗਾ, ਉਦੋਂ ਤੱਕ ਇਹ ਚੀਜ਼ਾਂ ਨਹੀਂ ਹੋਣਗੀਆਂ। ਤੇ ਬਾਕੀ ਬਹੁਤ ਜ਼ਿਆਦਾ ਦੁੱਖ ਆਗਾ, ਮਨ ਦੇ ਵਿੱਚ ਰੋਸ ਆ ਇਹ ਚੀਜ਼ ਦਾ। ਤੇ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈਗੀ ਤੇ ਇਹਨਾਂ ਨੂੰ ਲਗਾਮ ਲੱਗਣੀ ਚਾਹੀਦੀ ਹੈਗੀ, ਇਹਨਾਂ ਨੂੰ ਬੈਨ ਲੱਗਣਾ ਚਾਹੀਦਾ ਗਾ ਕਿ ਜਿਹੜਾ ਵੀ ਇਹਨਾਂ ਨੂੰ
ਅੱਜ ਬਹੁਤ ਵੱਡੀ ਇਕਜੁੱਟਤਾ ਦਿਖਾਈ ਹੈ ਸਮਾਣਾ ਵਾਸੀਆਂ ਨੇ।
ਸਮਾਣੇ ਇਕੱਠੇ ਸੀਗੇ ਤੇ ਜ਼ਿਆਦਾਤਰ ਆਪਣੇ ਜਿਹੜੇ ਸਾਰਾ ਜਿਹੜਾ ਬੰਦ ਕੀਤਾ ਸੀਗਾ।
ਅਫਸੋਸ ਦੇ ਵਿੱਚ ਸਾਰਾ ਉਹਨਾਂ ਨੇ ਸਾਰੇ ਬਾਜ਼ਾਰ ਬੰਦ ਨੇ
ਤੇ ਬਹੁਤ ਮਤਲਬ ਇਹ ਚੀਜ਼ ਦਾ ਸਕੂਨ ਵੀ ਮਿਲਿਆ ਕਿ ਜਿਹੜਾ ਭਾਈਚਾਰਾ ਇਕੱਠਾ ਹੈਗਾ।
ਬਿਲਕੁਲ।
ਹਨਾ। ਤੇ ਐਦਾਂ ਹੀ ਆਪਣਾ ਜਿਹੜਾ ਇਕਾਗਰਤਾ ਬਣਾ ਕੇ ਰੱਖੋ, ਐਦਾਂ ਹੀ ਜਿਹੜੇ ਇਕੱਠ ਨੇਗੇ, ਇਕੱਠੇ ਰਹੋ, ਇਕਜੁੱਟ ਹੋ ਕੇ ਉਹਨਾਂ ਨੂੰ ਸਜ਼ਾ ਦਿਵਾਓ ਤੇ ਜਿਹੜਾ ਇਹਨਾਂ ਨੂੰ ਬੰਦ ਕਰਾਓ, ਜਿਹੜਾ ਵੀ ਗਰੋਹ ਚੱਲ ਰਿਹਾ ਹੈਗਾ ਇਹ। ਇਹਦੇ ਜਿਹੜਾ ਸਾਡਾ ਚੈਨਲ ਆ, ਜਿਹੜੀ ਸਾਡੀ ਟੀਮ ਆ, ਤੁਹਾਡੇ ਨਾਲ ਆ ਗਈ। ਅਸੀਂ ਸਾਡੇ ਚਲੋ ਨਾਲ ਨਾ ਹੋਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਇੱਕ ਉਹ ਬੱਚਿਆਂ ਦੇ ਵਿੱਚ ਸਾਨੂੰ ਆਪਦੇ ਬੱਚੇ ਨਜ਼ਰ ਆਉਂਦੇ ਨੇ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਦਿਲੋਂ ਮਤਲਬ ਜਿਹੜਾ ਇਹ ਚੀਜ਼ਾਂ।
ਦੇਖੋ, ਇਹ ਤਾਂ ਇੱਕ ਸਕੂਲ ਦੀ ਘਟਨਾ ਹੋਈ ਹੈ, ਇੱਕ ਬੱਸ ਦੀ।
ਬਿਲਕੁਲ।
ਹਜ਼ਾਰਾਂ ਵੈਨਾਂ ਆਪਣੇ ਪਿੰਡਾਂ ਦੇ ਵਿੱਚ ਆਉਂਦੀਆਂ ਤੇ ਅੱਗੇ ਬਹੁਤ ਜ਼ਿਆਦਾ ਰਿਸਕ ਦੀ ਉਹ ਗੱਲਬਾਤ ਹੈ।
ਆਉਂਦੀਆਂ ਨੇ। ਇੱਕ ਚੀਜ਼ ਹੋਰ ਕਹਿਣਾ ਚਾਹੁੰਦੇ ਹਾਂ ਕਿ ਡਰਾਈਵਰ ਭਰਾਵਾਂ ਨੂੰ, ਮੈਂ ਦੇਖੇ ਨੇ ਗੱਡੀਆਂ ਬਹੁਤ ਭਜਾਉਂਦੇ ਨੇ, ਜਿਹਦੇ ਵਿੱਚ ਬੱਚੇ ਹੁੰਦੇ ਨੇ। ਕੋਈ 2 ਮਿੰਟ ਨਾਲ, 10 ਮਿੰਟ ਨਾਲ ਫਰਕ ਨਹੀਂ ਪੈਂਦਾ ਹੈਗਾ। ਹੌਲੀ ਚਲਾਇਆ ਕਰੋ, ਠੀਕ ਆ, ਤੁਹਾਨੂੰ ਕੋਈ ਨਹੀਂ ਫਰਕ ਪੈਂਦਾ, ਪਰ ਉਹ ਬੱਚਿਆਂ ਨੂੰ ਪਿੱਛੇ ਕੋਈ ਜ਼ਰੂਰ ਉਡੀਕ ਰਿਹਾ ਹੁੰਦਾ, ਹਨਾ। ਤੇ ਬਾਕੀ ਕਹਿੰਦੇ ਵੀ ਜਿਹੜੇ ਜ਼ਿਆਦਾ ਬਿਠਾਏ ਹੋਏ ਸੀ ਉਹਦੇ ਵਿੱਚ ਬੱਚੇ, ਹਨਾ, ਇਨੋਵਾ ਗੱਡੀ ਦੇ ਵਿੱਚ ਕਹਿੰਦੇ 12-13 ਬੱਚੇ ਸੀਗੇ। ਸੋ ਇਹ ਚੀਜ਼ਾਂ ਵੱਲ ਵੀ ਜਿਹੜਾ ਸਕੂਲ ਨੂੰ ਧਿਆਨ ਦੇਣਾ ਚਾਹੀਦਾ ਗਾ, ਜਿਹੜੇ ਇਹ ਚੀਜ਼ਾਂ ਨਹੀਂ ਮੰਨਦੇ ਹੈਗੇ, ਉਹ ਸਕੂਲਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ।
ਹਨਾ। ਤੇ ਬਾਕੀ ਇੰਨੀਆਂ ਕੁ ਬੇਨਤੀਆਂ ਸਨ। ਬਾਈ, ਕੀ ਕਹੋਗੇ ਜਾਂਦੇ ਜਾਂਦੇ, ਕੀ ਹੋਰ ਗੱਲਬਾਤ ਕੋਈ?
ਜਾਂਦੇ ਜਾਂਦੇ ਤਾਂ ਇਹੀ ਹੈ ਵੀ ਦੇਖੋ, ਇਹਨਾਂ ਦਾ ਲਗਾਮ ਕੱਸਣੀ ਚਾਹੀਦੀ ਹੈ। ਬਿਲਕੁਲ।
ਤੇ ਰੋਕ ਲੱਗਣੀ ਚਾਹੀਦੀ ਆ।
ਰੋਕ ਕਿਸੇ ਇਹਨਾਂ ਦਾ ਕੋਈ ਬਕਾਇਦਾ ਰਾਹ ਬਣੇ, ਵੀ ਉੱਥੋਂ ਦੀ ਉਹ ਜਾਣਾ ਹੈ।
ਰਾਹ ਬਣੇ ਜਾਂ ਰਾਤ ਨੂੰ ਰਾਤ ਨੂੰ ਜਾਣ, ਰਾਤ ਨੂੰ ਜਾਣ ਵੀ 8 ਵਜੇ ਤੋਂ ਬਾਅਦ ਜਦੋਂ ਸਾਰਾ ਕੁਝ ਨਿਬੜ ਜੇ, ਬੱਚੇ ਆਪਣੇ ਘਰ ਆ ਜਾਣ ਟਿਊਸ਼ਨਾਂ ਤੋਂ, ਸਕੂਲਾਂ ਤੋਂ, ਵੀ ਰਾਤ ਨੂੰ ਸਵੇਰੇ 4 ਵਜੇ ਤੱਕ ਜਾਂ 5 ਵਜੇ ਤੱਕ ਜਾਂ 6 ਵਜੇ ਤੱਕ ਟਿੱਪਰ ਚੱਲਣ, ਦਿਨ 'ਚ ਬੰਦ ਹੋਣੇ ਚਾਹੀਦੇ ਨੇ।
ਆਵਾਜਾਈ ਵਾਲੇ ਇਲਾਕਿਆਂ ਵਿੱਚ ਦੀ ਇਹਨਾਂ ਦਾ ਬੰਦ
ਬਾਕੀ ਇੰਨੀਆਂ ਕੁ ਬੇਨਤੀਆਂ ਸਨ, ਗੌਰ ਕਰਿਓ। ਬਾਕੀ ਜਿੱਥੇ ਵੀ ਸਾਡੀ ਡਿਊਟੀ ਲੱਗੂਗੀ, ਇਸ ਚੀਜ਼ ਦੇ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।